ਸੀਗਾ ਜੀ।
ਤੇ ਜਿੰਨੇ ਵੀ ਫੈਡਰੇਸ਼ਨ ਦੇ ਅਹੁਦੇਦਾਰ ਆ, ਫੈਡਰੇਸ਼ਨ ਦੇ ਨਾਲ ਜੁੜੀਆਂ ਖੇਡ ਕਲੱਬਾਂ ਤੇ ਵੈਨਕੂਵਰ ਵੀ BC United kabaddi federation ਸਾਡੇ ਨਾਲ ਆ ਤੁਹਾਡੇ, ਕੀ ਉਹਨਾਂ ਲਈ ਕਹਿਣਾ ਚਾਹੁੰਦੇ? ਲਾਈਵ ਵੀ ਸਾਰੇ ਜੁੜੇ ਹੋਣਗੇ ਵੀਰ, ਉਹ ਕਬੱਡੀ ਨੂੰ ਜਿਹੜੀ ਬਿਹਤਰੀ ਲਈ ਕੰਮ ਕਰਦੇ ਆ।
ਮੈਂ ਇਹੀ ਕਹੂੰਗਾ ਜੀ, ਜਿਹੜਾ ਆਪਾਂ ਇੱਕ ਦੂਜੇ ਦਾ ਸਹਿਯੋਗ ਕਰਦੇ ਆ, ਉਹਦੇ ਨਾਲ ਆਲਵੇਜ਼ ਮੇਲੇ ਵਧੀਆ ਹੁੰਦੇ ਆ। ਤੋ ਜੇ ਆਪਾਂ ਖਿੱਚੋਤਾਣ ਰੱਖਾਂਗੇ ਤਾਂ ਉਹਦੇ ਨਾਲ ਪ੍ਰੋਬਲਮ ਆਉਂਦੀ ਆ। ਹੁਣ ਸਾਡੀਆਂ ਦੋ ਫੈਡਰੇਸ਼ਨ ਦਾ ਆਪਸ ਬਹੁਤ ਹੀ ਵਧੀਆ ਸਹਿਯੋਗ ਹੋਇਆ ਔਰ ਉਹਦੇ ਨਾਲ ਲੋਕਾਂ ਨੇ ਦੇਖਿਆ ਕਿ ਮੇਲੇ ਕਿੰਨੇ ਵਧੀਆ ਹੋਏ ਆ। ਤੁਸੀਂ ਅੱਜ ਦਾ ਇਕੱਠ ਦੇਖ ਲਓ, ਪੁਰਾਣੇ ਸਾਰੇ ਜਿੰਨੇ ਵੀ ਮੇਲੇ ਹੋਏ ਆ, ਸਾਰੇ ਬਹੁਤ ਹੀ ਵਧੀਆ ਮੇਲੇ ਹੋਏ ਆ। ਮੈਂ ਇੱਕ ਗੱਲ ਮਾੜੀ ਜਿਹੀ ਕਲੀਅਰ ਜ਼ਰੂਰ ਕਰ ਦੇਣੀ ਚਾਹੁੰਦਾ ਕਿ ਅਸੀਂ ਜੋ ਇੱਥੇ ਰੌਲਾ ਪੈ ਰਿਹਾ ਸੀ ਵੀ ਇੰਗਲੈਂਡ ਦੇ ਪਲੇਅਰਾਂ ਨੂੰ ਬੈਨ, ਅਸੀਂ ਵੈਸੇ ਕਿਸੇ ਨੂੰ ਬੈਨ ਇੱਦਾਂ ਨਹੀਂ ਕੀਤਾ ਜੀ। ਅਸੀਂ ਇਹੀ ਕਿਹਾ ਸੀ ਵੀ ਜਿਹੜੇ ਬੰਦੇ ਇੰਗਲੈਂਡ ਖੇਡਦੇ ਆ, ਉਹ ਇੰਗਲੈਂਡ ਖੇਡਣ, ਜਿਨ੍ਹਾਂ ਨੇ ਵੀਜ਼ੇ ਸਾਡੇ ਚੱਕੇ ਆ, ਉਹ ਸਾਡੇ ਦੋਵਾਂ ਟੋਰਾਂਟੋ ਵਾਸਤੇ ਤੇ ਵੈਨਕੂਵਰ ਵਾਸਤੇ ਉਪਲਬਧ ਮਿਲਣੇ ਚਾਹੀਦੇ ਸਾਨੂੰ। ਪਰ ਜਿਹੜੇ ਬੰਦਿਆਂ ਨੇ ਵੀਜ਼ੇ ਸਾਡੇ ਲੈਂਦੇ ਆ, ਉਹ ਇੰਗਲੈਂਡ ਖੇਡ ਕੇ ਵੈਨਕੂਵਰ ਸਿੱਧੇ ਆਉਂਦੇ ਆ, ਸਾਨੂੰ ਉਹਦੀ ਪ੍ਰੋਬਲਮ ਸੀਗੀ। ਹੋਰ ਕੋਈ ਪਲੇਅਰ ਬੈਨ ਨਹੀਂ ਜੀ ਅਸੀਂ ਕੀਤਾ, ਉਹੀ ਪੰਜ ਸੱਤ ਪਲੇਅਰ ਬੈਨ ਆ ਜਿਨ੍ਹਾਂ ਦਾ ਡਿਸਪਿਊਟ ਸੀਗਾ, ਜਿਹੜੇ ਅੰਟਾਰੀਓ ਫੈਡਰੇਸ਼ਨ ਲਈ 3 ਸਾਲ ਵਾਸਤੇ ਆਉਣੇ ਸੀ, ਪਰ ਉਹ ਨਹੀਂ ਆਏ। ਬਾਕੀ ਸਾਰੇ ਪਲੇਅਰ ਖੁੱਲ੍ਹੇ ਆ, ਮੂਹਰਲੇ ਸਾਲ ਵੀ ਉਹ ਜਿੱਥੇ ਚਾਹਣ ਉਹ ਆਪਣਾ ਖੇਡ ਸਕਦੇ ਆ। ਕੈਨੇਡਾ ਚਾਹਣ ਕੈਨੇਡਾ ਖੇਡਣ, ਇੰਗਲੈਂਡ ਚਾਹਣ ਇੰਗਲੈਂਡ ਖੇਡਣ। ਪਰ ਸਾਡਾ ਇਹ ਆ ਵੀ ਕੈਨੇਡਾ ਜਿਹੜੇ ਖੇਡਦੇ ਉਹ ਕੈਨੇਡਾ ਖੇਡਣ, ਜਿਹੜੇ ਇੰਗਲੈਂਡ ਖੇਡਦੇ ਇੰਗਲੈਂਡ ਖੇਡਣ।
ਬਿਲਕੁਲ। ਤੁਸੀਂ ਕਹਿਣਾ ਚਾਹੁੰਦੇ ਵੀ ਸ਼ਾਰਟਕਟ ਵੀ ਇੰਗਲੈਂਡ ਤੋਂ ਸਿੱਧਾ ਵੈਨਕੂਵਰ ਨਾ ਆਉਣ ਪਲੇਅਰ, ਜਿਹੜੇ ਟੋਰਾਂਟੋ ਖੇਡਦੇ ਫਿਰ ਇੱਥੇ ਖੇਡਣ।
ਮੰਨ ਲਓ ਸਾਨੂੰ ਇਹੀ ਆ ਵੀ ਜਿਹੜੇ ਪਲੇਅਰ ਜਿਹੜੇ ਵੈਨਕੂਵਰ ਦੇ ਵੀਜ਼ਿਆਂ ਤੇ ਹੁੰਦੇ ਆ, ਉਹ ਟੋਰਾਂਟੋ ਲਈ ਵੀ ਹੋਣੇ ਚਾਹੀਦੇ ਆ, ਕਿਉਂਕਿ ਜਦੋਂ ਸਾਡਾ ਟੋਰਾਂਟੋ ਦਾ ਸੀਜ਼ਨ ਖਤਮ ਹੋ ਜਾਂਦਾ, ਫਿਰ ਇੰਗਲੈਂਡ ਤੋਂ ਸਿੱਧੇ ਵੈਨਕੂਵਰ ਆਉਂਦੇ ਆ, ਉਸ ਚੀਜ਼ ਦੀ ਸਾਨੂੰ ਪ੍ਰੋਬਲਮ ਹੈਗੀ ਆ। ਬਾਕੀ ਸਾਡੇ ਵੱਲੋਂ ਕੋਈ ਬੈਨ ਨਹੀਂਗਾ ਜੀ, ਅਸੀਂ ਬਹੁਤ ਹੀ ਵਧੀਆ, ਮਤਲਬ ਸਾਡੇ ਪਿਆਰ ਆ ਸਾਡਾ ਸਾਡੇ ਪਲੇਅਰਾਂ ਨਾਲ। ਸੋ ਮੈਂ ਇਹ ਜਸਟ ਕਲੀਅਰ ਕਰਨੀ ਚਾਹੁੰਦਾ ਸੀ।
Thank you ਭਾਜੀ, ਤੁਸੀਂ ਐਨ ਏਅਰ ਤੇ ਆ ਕੇ ਦਰਸ਼ਕਾਂ ਨੂੰ ਬਖੂਬੀ ਦੱਸਿਆ ਗਿਆਨ ਭਾਜੀ।